ਸਟਾਰਟ। ਮੈਨੂੰ ਯਾਦ ਹੈ 1968 ਵਿੱਚ ਜਦੋਂ ਮੈਂ ਪੰਜਵੀਂ ਵਿੱਚ ਸੀ ਅਤੇ ਦੂਜੀ ਵਾਰ 1971 ਵਿੱਚ ਜਦੋਂ ਮੈਂ ਅੱਠਵੀਂ ਵਿੱਚ ਸੀ ਡੰਡੀ। ਮੇਰੇ ਮਾਂ-ਪਿਓ ਮੈਨੂੰ ਕੁੱਤਬੇ ਨਾਨਕੇ ਘਰ ਲੈ ਕੇ ਗਏ ਸਨ ਡੰਡੀ। ਦੂਰ ਹੋਣ ਕਾਰਨ ਮੇਰੀ ਤਾਂਘ ਹਮੇਸ਼ਾਂ ਨਾਨਕੇ ਜਾਣ ਦੀ ਬਣੀ ਰਹਿੰਦੀ ਡੰਡੀ। ਇੱਕ ਵਾਰ ਹੋਇਆ ਇੰਝ ਕਿ 1977 ਵਿੱਚ ਮੈਨੂੰ ਸਰਕਾਰੀ ਨੌਕਰੀ ਕਪੂਰਥਲਾ ਮਿਲ ਗਈ ਅਤੇ 1978 ਵਿੱਚ ਮੇਰੀ ਬਦਲੀ ਸੰਗਰੂਰ ਦੀ ਹੋ ਗਈ ਡੰਡੀ। ਉਸ ਵਕਤ ਮੇਰੀ ਉਮਰ 20-21 ਸਾਲ ਸੀ ਪਰ ਸੰਗਰੂਰ ਤੋਂ ਪਿੰਡ ਮੈਂ ਮਹੀਨੇ ਵਿੱਚ ਇੱਕ ਵਾਰ ਜਾਂਦਾ ਸੀ ਅਤੇ ਬਾਕੀ ਹਰ ਸ਼ਨੀਵਾਰ-ਐਤਵਾਰ ਮੈਂ ਕੁੱਤਬੇ ਨਾਨਕੀਂ ਚਲਾ ਜਾਂਦਾ ਡੰਡੀ। ਸੰਗਰੂਰ ਤੋਂ ਧੂਰੀ ਆਉਣਾ ਅਤੇ ਉੱਥੋਂ ਧੂਰੀ ਬੱਸ ਸਰਵਿਸ ਚਲਦੀ ਸੀ ਜੋ ਕਿ ਪਿੰਡਾਂ ਵਿੱਚ ਦੀ ਹੋ ਕੇ ਰਾਏਕੋਟ ਲੁਧਿਆਣਾ ਜਾਂਦੀ ਸੀ ਡੰਡੀ। ਨਾਨਕੇ ਜਾ ਕੇ ਖੂਬ ਮਸਤੀ ਕੀਤੀ ਡੰਡੀ। ਛੱਪੜ ਵਿੱਚ ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣੀਆਂ ਡੰਡੀ। ਗੱਡੇ ਉੱਤੇ ਚੜ੍ਹ ਕੇ ਖੇਤਾਂ ਨੂੰ ਜਾਣਾ, ਉੱਥੇ ਹੀ ਛੱਲੀਆਂ ਭੁੰਨ ਕੇ ਖਾਣੀਆਂ ਡੰਡੀ। ਉੱਥੇ ਜਦੋਂ ਕਪਾਹ ਚੁਗਣ ਵਾਲ਼ੀਆਂ ਅਤੇ ਛੱਲੀਆਂ ਤੋੜਨ ਵਾਲ਼ਿਆਂ ਦੀ ਚਾਹ ਬਣਨੀ ਤਾਂ ਉੱਥੇ ਹੀ ਚਾਹ ਪੀ ਲੈਣੀ ਡੰਡੀ। ਉਹ ਦ੍ਰਿਸ਼ ਸਵਰਗਾਂ ਦੇ ਝੂਟੇ ਤੋਂ ਘੱਟ ਨਹੀਂ ਸੀ ਹੁੰਦਾ ਡੰਡੀ। ਮੈਂ ਲਗਪਗ 5 ਸਾਲ ਸੰਗਰੂਰ ਰਿਹਾ ਅਤੇ ਮੈਂ ਸਾਰਾ ਸਮਾਂ ਛੁੱਟੀਆਂ ਵਿੱਚ ਨਾਨਕੇ ਜਾ ਕੇ ਆਪਣੇ ਚਾਅ ਪੂਰੇ ਕੀਤੇ ਡੰਡੀ। ਫਿਰ ਮੇਰੀ ਬਦਲੀ ਅੰਮ੍ਰਿਤਸਰ ਹੋ ਗਈ ਅਤੇ ਫਿਰ ਆਪੋ ਆਪਣੀਆਂ ਕਬੀਲਦਾਰੀਆਂ ਵਿੱਚ ਰੁੱਝ ਗਏ ਡੰਡੀ। ਹੁਣ ਨਾਨਾ-ਨਾਨੀ ਮਾਮੇ-ਮਾਮੀਆਂ ਨਹੀਂ ਰਹੇ ਅਤੇ ਉਹਨਾਂ ਦੇ ਬੱਚੇ ਵਿਆਹੇ ਗਏ ਅਤੇ ਮਾਸੀ ਸਟਾਰਟ ਵੀ ਵਿਆਹ ਹੋਣ ਬਾਅਦ ਆਪਣੇ ਘਰ ਚਲੀ ਗਈ ਡੰਡੀ। ਪਰੰਤੂ ਹੁਣ ਬੁਢਾਪੇ ਵਿੱਚ ਵੀ ਉਹ ਬੱਸ ਦਾ ਸਫ਼ਰ ਅਤੇ ਨਾਨਕੇ ਘਰ ਬਿਤਾਏ ਦਿਨ ਮੈਨੂੰ ਯਾਦ ਆਉਂਦੇ ਹਨ ਤਾਂ ਅੱਖਾਂ ਭਰ ਆਉਂਦੀਆਂ ਹਨ ਡੰਡੀ। ਜੈਤ ਸਿੰਘ ਨੇ ਭਾਵੇਂ BA ਕੀਤੀ ਹੋਈ ਸੀ ਪਰੰਤੂ ਪੜ੍ਹੇ ਲਿਖੇ ਵਾਲੀ ਉਸ ਵਿੱਚ ਕੋਈ ਗੱਲ ਨਹੀਂ ਸੀ। ਉਹ ਹਮੇਸ਼ਾਂ ਆਪਣੀ ਗੱਲ ਨੂੰ ਸਿਰੇ ਰੱਖਦਾ ਸੀ ਅਤੇ ਦੂਸਰਿਆਂ ਦੀ ਗੱਲ ਨੂੰ ਕੱਟਦਾ ਰਹਿੰਦਾ ਸੀ। ਇਸ ਕਰਕੇ ਪਿੰਡ ਦੇ ਲੋਕਾਂ ਨੇ ਉਸ ਦਾ ਨਾਂ ਮਿੱਧੂ ਸਿੰਘ ਕੀੜਿਆਂ ਵਾਲਾ ਰੱਖਿਆ ਸੀ। ਉਹ ਕੀੜਿਆਂ ਦੇ ਭੌਣ ਉੱਤੇ ਕਦੇ-ਕਦਾਈਂ ਮੁੱਠੀ ਭਰ ਚੌਲ ਪਾ ਦਿੰਦਾ ਸੀ, ਜਿਸ ਕਰਕੇ ਪਿੰਡ ਦੇ ਲੋਕਾਂ ਨੇ ਮਿੱਧੂ ਸਿੰਘ ਦੇ ਨਾਲ ਕੀੜਿਆਂ ਵਾਲਾ ਵੀ ਰੱਖ ਦਿੱਤਾ ਸੀ। ਇੱਕ ਦਿਨ ਉਸ ਦੇ ਲਾਗਲੇ ਪਿੰਡ ਕਿਸਾਨਾਂ ਦਾ ਇਕੱਠ ਹੋਣਾ ਸੀ। ਪੜ੍ਹਿਆ-ਲਿਖਿਆ ਹੋਣ ਕਰਕੇ ਲਾਗਲੇ ਪਿੰਡ ਵਾਲਿਆਂ ਨੇ ਸਭ ਤੋਂ ਪਹਿਲਾਂ ਉਸ ਨੂੰ ਸਟੇਜ ਉੱਤੇ ਬੋਲਣ ਲਗਾ ਦਿੱਤਾ। ਮਿੱਧੂ ਸਿੰਘ ਨੇ ਕਿਸਾਨਾਂ ਦੇ ਮੁੱਦਿਆਂ ਦੀ ਤਾਂ ਕੀ ਗੱਲ ਕਰਨੀ ਸੀ, ਉਹ ਆਪਣੇ ਘਰ ਦੀ ਕਿਸਾਨੀ ਦੀ ਗੱਲ ਸੁਣਾਉਣ ਲੱਗ ਪਿਆ। ਲੋਕਾਂ ਨੇ ਵਾਰ-ਵਾਰ ਉਸ ਨੂੰ ਟੋਕਿਆ ਵੀ, ਪਰ ਉਹ ਟੱਸ ਤੋਂ ਮੱਸ ਨਾ ਹੋਇਆ। ਅਖੀਰ ਕਿਸਾਨਾਂ ਨੇ ਉਸ ਨੂੰ ਬਿਠਾ ਦਿੱਤਾ। ਹੋਰ ਕਿਸਾਨ ਨੇਤਾਵਾਂ ਨੇ ਆਪੋ-ਆਪਣੀ ਗੱਲ ਕੀਤੀ। ਅਗਲੇ ਹੀ ਦਿਨ ਪਿੰਡ ਦੀ ਸੱਥ ਵਿੱਚ ਹਨੇਰੀ ਸਿੰਘ ਨੇ ਮਿੱਧੂ ਸਿੰਘ ਨੂੰ ਕਿਹਾ, "ਕਿੱਥੇ ਗਈ ਤੇਰੀ ਪੜ੍ਹਾਈ ਜੋ ਤੇਰੇ ਗਿੱਟਿਆਂ ਤੋਂ ਉੱਪਰ ਹੀ ਨਹੀਂ ਗਈ।"